ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਬਾਦਸ਼ਾਹ ਦਰਵੇਸ਼ ਸਰਬੰਸਦਾਨੀ ਅੰਮ੍ਰਿਤ ਕੇ ਦਾਤੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ, ਆਸਣਾ ਸਿੰਘਾਸਣਾ ਦੇ ਮਾਲਕ, ਸਰਬ ਕਲਾ ਭਰਪੂਰ ਸਮਰੱਥ ਸਤਿਗੁਰੂ, ਸ਼ਬਦਾ ਅਵਤਾਰ ਸਤਿਗੁਰੂ, ਚਵਰ ਛਤਰ ਤਖਤ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਦਰਸ਼ਨ ਦੀਦਾਰ ਕੀਤਿਆਂ ਜੋ ਖਾਲਸਾ ਜੀ ਹਿਰਦੇ ਵਿੱਚ ਠੰਡਕ ਆਉਂਦੀ ਹੈ। ਸਤਿਗੁਰੂ ਜੀ ਮਹਾਰਾਜ ਦੀ ਬਾਣੀ ਨੂੰ ਪੜ੍ਹਿਆਂ ਹਿਰਦੇ ਵਿੱਚ ਖਾਲਸਾ ਜੀ ਪ੍ਰੇਮਾ ਭਗਤੀ ਪੈਦਾ ਹੁੰਦੀ ਹੈ। ਐਸੇ ਸਤਿਗੁਰਾਂ ਨੂੰ ਸਦਾ ਨਮਸਕਾਰ ਹੈ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ, ਜਿਨ੍ਹਾਂ ਸਤਿਗੁਰਾਂ ਦੀ ਸ਼ਰਨ ਪਿਆਂ ਖਾਲਸਾ ਜੀ ਸੁੱਖ ਹੀ ਸੁੱਖ ਪ੍ਰਾਪਤ ਹੁੰਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਜੇ ਪਰਮੇਸ਼ਰ ਨੂੰ ਮਿਲਣਾ ਹੈ ਤੇ ਸ਼ਬਦ ਦੀ ਭਾਈ ਕਮਾਈ ਕਰੋ, ਕਿਉਂਕਿ ਸ਼ਬਦ ਹੀ ਗੁਰੂ ਹੈ ਤੇ ਖਾਲਸਾ ਜੀ ਗੁਰੂ ਹੀ ਸ਼ਬਦ ਹੈ। ਸਾਡਾ ਜਿਹੜਾ ਗੁਰੂ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜੋ ਸ਼ਬਦਾ ਅਵਤਾਰ ਸਤਿਗੁਰੂ ਹਨ। ਇਹ ਖਾਲਸਾ ਜੀ ਸ਼ਾਇਦ ਲੋਕਾਂ ਨੂੰ ਭੁਲੇਖਾ ਹੋਵੇ, ਭਰਮ ਹੋਵੇ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਕੋਈ ਹੋਰ ਨੇ, ਕਲਗੀਧਰ ਸੁਆਮੀ ਜੀ ਹੋਰ ਨੇ ਤੇ ਸ਼ਬਦਾ ਸਤਿਗੁਰੂ ਹੋਰ ਨੇ। ਨਹੀਂ ਖਾਲਸਾ ਜੀ, ਇਹ ਇੱਕ ਹੀ ਹਨ। ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਬਾਣੀ ਵਿੱਚ ਵੀ ਬਚਨ ਆਉਂਦੇ, ਜਿਵੇਂ ਖਾਲਸਾ ਜੀ ਹਵਾਲਾ ਦਿੰਦੇ ਨੇ ਗੁਰੂ ਘਰ ਦੇ ਵੇਦ ਵਿਆਸ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਹਨ, ਜੈਸੇ ਫਲ ਸੈ ਬਿਰਖ ਬਿਰਖ ਸੈ ਹੋਤ ਫਲ, ਅਦਭੁਤ ਗਤ ਕਛ ਕਹਿਣ ਨ ਆਵੈ ਜੀ। ਕਹਿੰਦੇ ਜਿਸ ਤਰ੍ਹਾਂ ਇੱਕ ਫਲ ਦੇ ਵਿੱਚੋਂ ਬਿਰਛ ਪੈਦਾ ਹੁੰਦਾ, ਫਲ ਦੇ ਵਿੱਚ ਬੀਜ ਹੁੰਦੇ ਆ ਨਾ, ਤੇ ਖਾਲਸਾ ਜੀ ਉਹ ਬੀਜ ਵਿੱਚੋਂ ਫਿਰ ਰੁੱਖ ਪੈਦਾ ਹੋ ਜਾਂਦਾ ਤੇ ਫਿਰ ਉਸੇ ਰੁੱਖ ਵਿੱਚੋਂ ਖਾਲਸਾ ਜੀ ਫਲ ਪੈਦਾ ਹੋ ਜਾਂਦਾ। ਜਿਵੇਂ ਇੱਕ ਫਲ ਵਿੱਚੋਂ ਬ੍ਰਿਛ ਪੈਦਾ ਹੁੰਦਾ ਹੈ ਤੇ ਇੱਕ ਬ੍ਰਿਛ ਵਿੱਚੋਂ ਖਾਲਸਾ ਜੀ ਫਿਰ ਫਲ ਪੈਦਾ ਹੁੰਦਾ ਹੈ। ਤੇ ਕਹਿੰਦੇ ਇਹ ਅਦਭੁਤ ਜਿਹੜਾ ਵਰਤਾਰਾ ਹੈ ਪਰਮੇਸ਼ਰ ਅਕਾਲ ਪੁਰਖ ਜੀਆਂ ਦਾ, ਇਹ ਐਸੀ ਰੀਤ ਨੂੰ ਕੋਈ ਕਹਿ ਨਹੀਂ ਸਕਦਾ। ਅਦਭੁਤ ਗਤ ਕਛ ਕਹਿਣ ਨ ਆਵੈ ਜੀਓ, ਇਹ ਗੱਲ ਆਖੀ ਨਹੀਂ ਜਾ ਸਕਦੀ ਪਿਆਰਿਓ ਕਿ ਇਹ ਵਾਹਿਗੁਰੂ ਜੀ ਦੀ ਕਿਹੋ ਜਿਹੀ ਕਲਾ ਹੈ। ਜੈਸੇ ਬਾਸ ਬਾਵਨ ਮੈਂ ਬਾਵਨ ਹੈ ਬਾਸ ਬਿਖੈ। ਕਹਿੰਦੇ ਜਿਵੇਂ ਜਿਹੜਾ ਖਾਲਸਾ ਜੀ ਬਾਵਨ ਹੈ, ਜਿਹੜੀ ਬਾਸਨਾ ਹੈ ਉਹਦੀ, ਚੰਦਨ ਦੀ ਬਾਸਨਾ ਕੋਈ ਸੁੰਘੇ, ਕਿਸੇ ਨੂੰ ਸੁਗੰਧੀ ਆਵੇ, ਨੱਕ ਰਾਹੀਂ ਸੁੰਘ ਲਵੇ ਤੇ ਖਾਲਸਾ ਜੀ ਉਹ ਆਖੇਗਾ ਵੀ ਚੰਦਨ ਦੀ ਸਮੈਲ ਹੈ। ਤੇ ਖਾਲਸਾ ਜੀ ਉਹ ਇਹ ਨਹੀਂ ਕਹੇਗਾ ਵੀ ਕੱਲੀ ਬਾਸਨਾ ਹੈ, ਉਹ ਦੱਸੇਗਾ ਵੀ ਕਿਹਦੀ ਬਾਸਨਾ ਹੈ, ਕਿ ਇਹ ਚੰਦਨ ਦੀ ਬਾਸਨਾ ਹੈ। ਕਹਿੰਦੇ ਜਿਵੇਂ ਬਾਸਨਾ ਦੇ ਵਿੱਚ ਚੰਦਨ ਹੈ ਤੇ ਫਿਰ ਖਾਲਸਾ ਜੀ ਚੰਦਨ ਦੇ ਵਿੱਚ ਬਾਸਨਾ ਹੈ।
ਇੱਕ ਹੀ ਚੀਜ਼ ਬਣ ਗਈ ਨਾ, ਜਿਵੇਂ ਫਲ ਦੇ ਵਿੱਚ ਬ੍ਰਿਛ ਹੈ, ਬ੍ਰਿਛ ਦੇ ਵਿੱਚ ਫਿਰ ਫਲ ਹੈ। ਇਸੇ ਪ੍ਰਕਾਰ ਜਿਹੜੀ ਬਾਸ਼ਨਾ ਆ ਰਹੀ ਹੈ, ਸੁਗੰਧੀ ਆ ਰਹੀ ਹੈ, ਉਹਦੇ ਵਿੱਚ ਚੰਦਨ ਲੁਕਿਆ ਤੇ ਫਿਰ ਚੰਦਨ ਵਿੱਚ ਖਾਲਸਾ ਜੀ ਉਹੀ ਸੁਗੰਧੀ ਲੁਕੀ ਹੋਈ ਹੈ। ਕਹਿੰਦੇ ਬਿਸਮ ਚਰਿੱਤਰ ਕੋ ਮਰਮ ਨਾ ਪਾਵੇ ਜੀ। ਉਹ ਕਹਿੰਦੇ ਇਹ ਵੇਖੋ ਅਚਰਜੀ ਇਹ ਚਲਿੱਤਰ ਪਰਮੇਸ਼ਰ ਵਾਹਿਗੁਰੂ ਜੀ ਨੇ ਖੇਡਿਆ ਹੋਇਆ, ਕੋਈ ਇਸ ਗੱਲ ਦਾ ਭੇਤ ਨਹੀਂ ਪਾ ਸਕਦਾ ਵੀ ਇਹ ਕੀ ਖੇਡ ਹੈ। ਇਹ ਕੈਸੀ ਕੁਦਰਤ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੇ ਤਾਣਾ ਬਾਣਾ ਬੁਣਿਆ ਹੋਇਆ ਖਾਲਸਾ ਜੀ। ਇਹ ਮਹਾਰਾਜ ਜੀ ਦੇ ਅਦਭੁਤ ਖੇਡਾਂ ਦੀ ਕੋਈ ਵਿਚਾਰ ਨਹੀਂ ਕਰ ਸਕਦਾ, ਇਹਦੇ ਬਾਰੇ ਆਖਿਆ ਨਹੀਂ ਜਾ ਸਕਦਾ। ਕਹਿੰਦੇ ਕਾਸ਼ਟ ਮੈਂ ਅਗਨ, ਅਗਨ ਮੈਂ ਕਾਸ਼ਟ ਹੈ, ਅਤ ਅਚਰਜ ਹੈ ਕੌਤਕ ਕਹਾਵੈ ਜੀ। ਕਹਿੰਦੇ ਜਿਵੇਂ ਕਾਠ, ਕਾਠ ਭਾਵ ਲੱਕੜ, ਕਹਿੰਦੇ ਲੱਕੜ ਦੇ ਵਿੱਚ ਜਿਵੇਂ ਅੱਗ ਲੁਕੀ ਹੁੰਦੀ ਹੈ ਤੇ ਅੱਗ ਦੇ ਵਿੱਚ ਖਾਲਸਾ ਜੀ ਲੱਕੜ, ਅੱਗ ਜਿਹੜੀ ਹੈ ਉਹ ਲੱਕੜਾਂ ਤੋਂ ਹੀ ਪੈਦਾ ਹੁੰਦੀ ਹੈ। ਤੇ ਖੇਡਣ ਵਾਲੀ ਵੇਖੋ ਪਰਮੇਸ਼ਰ ਨੇ ਕਿੱਡੀ ਖਾਲਸਾ ਜੀ ਕੌਤਕ ਕੀਤਾ ਹੈ ਕਿ ਕਾਠ ਵਿੱਚ ਅੱਗ ਲੁਕੀ ਹੈ, ਅੱਗ ਹੁੰਦੀ ਹੈ, ਤੇ ਫਿਰ ਖਾਲਸਾ ਜੀ ਅਗਨੀ ਵਿੱਚ ਜਿਹੜੀ ਕਾਠ ਔਰ ਕੌਤਕ ਚਲਿੱਤਰ ਜਿਹੜਾ ਅਚਰਜ ਸਰੂਪ ਆਖਿਆ ਜਾਂਦਾ। ਇਹ ਖਾਲਸਾ ਜੀ ਖੇਡ ਮਹਾਰਾਜ ਜੀਆਂ ਨੇ ਵੇਖੋ ਕੈਸਾ ਵਰਤਾਰਾ ਵਰਤਾਇਆ ਹੈ। ਤੇ ਫਿਰ ਮਹਾਰਾਜ ਕਹਿੰਦੇ ਹਨ, ਸਤਿਗੁਰ ਮੈਂ ਸ਼ਬਦ, ਸ਼ਬਦ ਮੈਂ ਸਤਿਗੁਰੂ ਹੈ। ਸਤਿਗੁਰ ਮੈਂ ਸ਼ਬਦ, ਸ਼ਬਦ ਮੈਂ ਸਤਿਗੁਰ ਹੈ, ਨਿਰਗੁਣ ਗਿਆਨ ਧਿਆਨ ਸਮਝਾਵੈ ਜੀ। ਕਹਿੰਦੇ ਜਿਵੇਂ ਵੇਖੋ ਇਸੇ ਪ੍ਰਕਾਰ ਜਿਵੇਂ ਫਲ ਵਿੱਚ ਬ੍ਰਿਛ ਹੈ, ਬ੍ਰਿਛ ਵਿੱਚ ਫੇਰ ਫਲ ਹੈ। ਜਿਵੇਂ ਬਾਸਨਾ ਦੇ ਵਿੱਚ ਸੁਗੰਧੀ ਵਿੱਚ ਚੰਦਨ ਹੈ, ਚੰਦਨ ਵਿੱਚ ਫਿਰ ਸੁਗੰਧੀ ਹੈ। ਜਿਵੇਂ ਲੱਕੜ ਦੇ ਵਿੱਚ ਅੱਗ ਹੈ, ਅੱਗ ਵਿੱਚੋਂ ਖਾਲਸਾ ਜੀ ਫਿਰ ਲੱਕੜ ਪੈਦਾ ਹੁੰਦੀ ਹੈ, ਪ੍ਰਾਪਤੀ ਹੁੰਦੀ। ਤੇ ਇਸੇ ਪ੍ਰਕਾਰ ਮਹਾਰਾਜ ਜੀ ਦੱਸਦੇ ਕਿ ਜਿਹੜਾ ਸਤਿਗੁਰੂ ਹੈ ਉਹੀ ਸ਼ਬਦ ਹੈ, ਤੇ ਖਾਲਸਾ ਜੀ ਸ਼ਬਦ ਭਰਪੂਰ ਸਤਿਗੁਰੂ ਹੈ, ਤੇ ਸ਼ਬਦ ਵਿੱਚ ਹੀ ਸਤਿਗੁਰੂ ਹੈ ਤੇ ਸਤਿਗੁਰੂ ਵਿੱਚ ਹੀ ਸ਼ਬਦ ਹੈ। ਇਹ ਰਮਜ ਕੋਈ ਸਮਝ ਨਹੀਂ ਸਕਦਾ, ਕੋਈ ਸਤਿਗੁਰੂ ਜੀ ਦੇ ਵਿੱਚ ਰਮਿਆ ਹੋਵੇ, ਰਤਿਆ ਹੋਵੇ ਪ੍ਰੇਮ ਦੇ ਵਿੱਚ, ਉਹ ਖਾਲਸਾ ਜੀ ਇਹ ਰਮਜ ਨੂੰ ਸਮਝ ਸਕਦਾ ਹੈ। ਤੇ ਜਿਵੇਂ ਗਿਆਨ ਦੇ ਵਿੱਚ ਹੀ ਧਿਆਨ ਹੈ ਤੇ ਧਿਆਨ ਵਿੱਚ ਹੀ ਖਾਲਸਾ ਜੀ ਗਿਆਨ ਟਿਕਦਾ ਹੈ। ਸੋ ਇਸ ਕਰਕੇ ਵਾਹਿਗੁਰੂ ਜੀ ਮਹਾਰਾਜ ਦਾ ਜਿਹੜਾ ਖਾਲਸਾ ਜੀ ਖੇਡ ਨਿਆਰੀ ਮਹਾਰਾਜ ਨੇ ਦਰਸਾਉਣਾ ਕੀਤੀ ਹੈ। ਜਿਵੇਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਹਨ, ਗੁਰੂ ਗੋਬਿੰਦ, ਗੋਬਿੰਦ ਗੁਰੂ ਹੈ, ਨਾਨਕ ਭੇਦ ਨਾ ਭਾਈ। ਕਿ ਗੁਰੂ ਹੀ ਗੋਬਿੰਦ ਹੈ, ਅਕਾਲ ਪੁਰਖ ਹੈ, ਤੇ ਅਕਾਲ ਪੁਰਖ ਹੀ ਫਿਰ ਗੁਰੂ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਕੋਈ ਭੇਦ ਨਾ ਭਾਈ ਇਹਦੇ ਵਿੱਚ ਜਾਣੋ। ਗੁਰੂ ਸਿੱਖ, ਸਿੱਖ ਗੁਰੂ ਹੈ, ਏਕੋ ਸ਼ਬਦ ਉਪਦੇਸ਼ ਚਲਾਈ। ਕਿ ਜਿਹੜਾ ਗੁਰੂ ਹੈ ਉਹ ਵੀ ਸਿੱਖ ਹੈ। ਜਿਵੇਂ ਵੇਖੋ ਉਦਾਹਰਨ ਵਜੋਂ ਦੱਸਾਂ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨੇ, ਉਹਨਾਂ ਦੇ ਸਿੱਖ ਬਣ ਕੇ ਭਾਈ ਲਹਿਣਾ ਜੀ ਆਏ, ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਬਣ ਗਏ। ਫਿਰ ਭਾਈ ਮਹਾਰਾਜ ਜੀਆਂ ਦਾ ਨਾਂ ਸੀ ਅਮਰਦਾਸ, ਇਹ ਸਤਿਗੁਰਾਂ ਦੇ ਚਰਨਾਂ ਵਿੱਚ ਆਏ, ਉਹ ਵੀ ਸਿੱਖ ਬਣ ਕੇ ਆਏ, ਫਿਰ ਗੁਰੂ ਬਣ ਗਏ। ਫਿਰ ਭਾਈ ਜੇਠਾ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਵਿੱਚ ਆਇਆ, ਸਿੱਖ ਬਣ ਕੇ ਗੁਰੂ ਬਣ ਗਿਆ।
ਫਿਰ ਖਾਲਸਾ ਜੀ ਅੱਗੇ ਧੰਨ ਗੁਰੂ ਅਰਜਨ ਦੇਵ ਜੀ, ਐਵੇਂ ਖਾਲਸਾ ਜੀ ਪੀੜ੍ਹੀ ਦਰ ਪੀੜ੍ਹੀ ਚੱਲੀ। ਸੋ ਪਹਿਲਾਂ ਗੁਰੂ ਹੈ, ਗੁਰੂ ਹੀ ਖਾਲਸਾ ਜੀ ਸਿੱਖ ਹੈ ਤੇ ਸਿੱਖ ਹੀ ਗੁਰੂ ਹੈ। ਇਹ ਮਹਾਰਾਜ ਨੇ ਸਾਨੂੰ ਸਮਝਾਉਣਾ ਕੀਤਾ ਹੈ ਕਿ ਭਾਈ ਇਹ ਖੇਡ ਜਿਹੜੀ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਹੈ, ਇਹ ਕੋਈ ਭਾਵਨੀ ਵਾਲਾ, ਜਿਹਦੇ ਅੰਦਰ ਭਾਵਨੀ ਹੋਵੇ ਉਹ ਸਮਝ ਸਕਦਾ, ਦੂਜਾ ਨਹੀਂ ਸਮਝ ਸਕਦਾ। ਹੁਣ ਭਾਵਨੀ ਨਾਲ ਹੀ ਪਰਮੇਸ਼ਰ ਖਾਲਸਾ ਜੀ ਪਤਾ ਲੱਗਦਾ ਸਾਡੇ ਅੰਦਰ ਆਤਮਾ ਹੈ, ਸਾਡੇ ਅੰਦਰ ਪਰਮੇਸ਼ਰ ਦੀ ਜੋਤ ਹੈ। ਇਹ ਭਾਵਨਾ ਹੋਵੇ, ਗੁਰੂ ਦਾ ਉਪਦੇਸ਼ ਕਮਾਇਆ ਹੋਵੇ, ਭਾਵਨਾ ਹੋਵੇ, ਫਿਰ ਇਹ ਪਤਾ ਲੱਗਦੇ। ਜਿਵੇਂ ਕਹਿੰਦੇ ਆ ਭਾਈ ਗੁਰਦਾਸ ਜੀ ਫਿਰ ਕਹਿੰਦੇ ਜੈਸੇ ਤਿਲ ਬਾਸ ਬਾਸ ਲੀਜੀਏ ਤੇ ਕੁਸਮ ਸੈ, ਤਾਤੇ ਹੋਤ ਹੈ ਫੁਲੇਲ ਜਤਨ ਕੈ ਜਾਨੀਐ। ਕਹਿੰਦੇ ਜਿਵੇਂ ਫੁੱਲਾਂ ਦੇ ਵਿੱਚੋਂ ਸੁਗੰਧੀ ਹੁੰਦੀ ਆ ਤੇ ਖਾਲਸਾ ਜੀ ਤਿਲਾਂ ਨੂੰ ਸੁਗੰਧਿਤ ਬਣਾ ਲੈਂਦੀ ਆ ਉਹ, ਤੇ ਇਸੇ ਪ੍ਰਕਾਰ ਕਹਿੰਦੇ ਫਿਰ ਇਹ ਯਤਨ ਕਰਕੇ ਉਹ ਜਿਹੜੇ ਫੁਲੇਲ ਹੁੰਦੇ ਪ੍ਰਗਟ ਕਰ ਲੈਂਦੀ ਆ। ਭਾਵ ਫੁੱਲਾਂ ਤੋਂ ਜਿਹੜੀ ਵਾਸ਼ਨਾ ਹੈ ਕਿ ਯਤਨ ਹੀ ਕਰਕੇ ਇਹ ਚੀਜ਼ ਦੀ ਪ੍ਰਾਪਤੀ ਹੁੰਦੀ ਆ ਨਾ, ਕਿ ਉਹਦੇ ਵਿੱਚ ਉਹਨਾਂ ਤਿਲਾਂ ਵਿੱਚੋਂ ਵੀ, ਕੁਸਮ ਵਿੱਚੋਂ ਵੀ ਖਾਲਸਾ ਜੀ ਉਹ ਸੁਗੰਧੀ ਫੁੱਲਾਂ ਦੀ ਆਉਣ ਲੱਗ ਪੈਂਦੀ ਹੈ। ਤੇ ਇਹ ਪ੍ਰਸਿੱਧ ਹੈ ਖੇਡ। ਫਿਰ ਕਹਿੰਦੇ ਜੈਸੇ ਤੋਂ ਔਟਾਏ ਦੂਧ ਜਾਮਨ ਜਮਾਏ ਮੱਧ ਸੰਜਮ ਸਹਿਤ ਘ੍ਰਿਤ ਪ੍ਰਗਟ ਕੈ ਮਾਨੀਐ। ਕਹਿੰਦੇ ਜਿਵੇਂ ਖਾਲਸਾ ਜੀ ਜਿਹੜਾ ਦੁੱਧ ਹੁੰਦਾ, ਦੁੱਧ ਨੂੰ ਕਾੜ੍ਹਨੇ ਵਿੱਚ ਪਾ ਕੇ ਤੇ ਖਾਲਸਾ ਜੀ ਅੱਗ ਤੇ ਰੱਖਿਆ ਜਾਂਦਾ, ਉਬਾਲਿਆ ਜਾਂਦਾ, ਫਿਰ ਠੰਡਾ ਕੀਤਾ ਜਾਂਦਾ, ਫਿਰ ਉਹਨੂੰ ਜਾਗ ਲਾਈ ਜਾਂਦੀ ਹੈ, ਫਿਰ ਉਸ ਤੋਂ ਬਾਅਦ ਦਹੀਂ ਬਣਦਾ, ਉਹਨੂੰ ਰਿੜਕਿਆ ਜਾਂਦਾ, ਰਿੜਕਣ ਤੋਂ ਬਾਅਦ ਖਾਲਸਾ ਜੀ ਉਹਦੇ ਵਿੱਚੋਂ ਘਿਓ ਕੱਢ ਲਈਦਾ। ਕਿੱਡੀ ਜੁਗਤੀ ਹੈ, ਜੁਗਤੀ ਕਾਰਨ ਹੀ ਪਰਮੇਸ਼ਰ ਲੱਭਦਾ ਹੈ ਨਾ। ਜਿਵੇਂ ਘਿਓ ਲੱਭਦਾ ਕਿੰਨਾ ਕੁਝ ਕਰਦੇ, ਪਹਿਲਾਂ ਦੁੱਧ ਚੋਵੋ ਡੰਗਰਾਂ ਦਾ, ਫਿਰ ਉਹਨੂੰ ਉਬਾਲੋ, ਫਿਰ ਥੋੜ੍ਹਾ ਜਿਹਾ ਕੋਸਾ ਕਰੋ, ਫਿਰ ਜਾਗ ਲਾਓ, ਦਹੀਂ ਬਣਦਾ, ਉਹਦੇ ਉੱਤੋਂ ਮਲਾਈ ਨਿਕਲਦੀ ਹੈ, ਫਿਰ ਉਹਦਾ ਰਿੜਕਣਾ ਪਾਓ, ਰਿੜਕਣੇ ਪਾ ਕੇ ਵਿੱਚ ਮੱਖਣ ਨਿਕਲਦਾ, ਲੱਸੀ ਨਿਕਲਦੀ ਆ, ਫਿਰ ਉਹ ਮੱਖਣ ਨੂੰ ਖਾਲਸਾ ਜੀ ਆਪਣਾ ਫਿਰ ਗਰਮ ਕਰਕੇ ਤੇ ਫਿਰ ਉਹਦੇ ਵਿੱਚੋਂ ਘਿਓ ਜਿਹੜਾ ਹੈ ਉਹ ਪ੍ਰਾਪਤ ਹੁੰਦਾ, ਯਤਨ ਕੀਤਿਆਂ ਪ੍ਰਾਪਤ ਹੁੰਦਾ ਹੈ ਨਾ। ਕਹਿੰਦੇ ਜੈਸੇ ਕੂਆ ਖੋਦ ਕੈ ਬਸੁਧਾ ਧਸਾਏ ਕੌਰੀ, ਲਾਜ ਕੈ ਬਹਾਏ ਡੋਲ ਕਾਢ ਜਲ ਆਨੀਐ। ਕਹਿੰਦੇ ਜਿਸ ਤਰ੍ਹਾਂ ਪੁਰਾਣਿਆਂ ਸਮਿਆਂ ਦੇ ਵਿੱਚ ਖਾਲਸਾ ਜੀ ਖੂਹ ਸਨ ਲੱਗੇ ਹੋਏ, ਅੱਜ ਵੀ ਨਜ਼ਰੀ ਆਉਂਦੇ ਆ, ਕਈ ਜਗ੍ਹਾ ਤੇ ਪੁਰਾਤਨ ਖੂਹ ਹਨ, ਗੁਰੂ ਘਰਾਂ ਦੇ ਵਿੱਚ ਵੀ ਨੇ। ਕਹਿੰਦੇ ਪੁਰਾਣਿਆਂ ਸਮਿਆਂ ਦੇ ਵਿੱਚ ਪਹਿਲਾਂ ਖੂਹ ਪੁੱਟਿਆ ਜਾਂਦਾ ਸੀ, ਧਰਤੀ ਪੁੱਟ ਕੇ ਖੂਹ ਬਣਾਇਆ ਜਾਂਦਾ ਸੀ, ਫਿਰ ਖਾਲਸਾ ਜੀ ਉਹਨੂੰ ਲਿਪਿਆ ਜਾਂਦਾ ਸੀ, ਪੱਕਾ ਵੀ ਕੀਤਾ ਜਾਂਦਾ ਸੀ। ਫਿਰ ਕਈ ਪ੍ਰਕਾਰ ਦੀਆਂ ਲੱਜਾਂ ਜਿਹੜੀਆਂ ਭਾਵ ਡੰਡੇ ਜਾਂ ਵੱਡੀਆਂ ਲੱਠਾਂ ਉਹ ਉਹਦੇ ਵਿੱਚ ਲਾ ਕੇ ਤੇ ਫਿਰ ਉਹ ਖਾਲਸਾ ਜੀ ਉਹਦੇ ਵਿੱਚ ਰੱਸੀ ਬੰਨ੍ਹ ਕੇ ਬਾਲਟੀ ਸੁੱਟੀ ਜਾਂਦੀ ਸੀ ਤੇ ਫਿਰ ਉਹ ਬਾਲਟੀ ਨੂੰ ਖਿੱਚ ਕੇ ਰੱਸੇ ਦੇ ਨਾਲ ਤੇ ਜਲ ਪ੍ਰਾਪਤ ਕੀਤਾ ਜਾਂਦਾ ਸੀ, ਪੀਤਾ ਜਾਂਦਾ ਸੀ। ਕਹਿੰਦੇ ਇਸੇ ਪ੍ਰਕਾਰ ਹੀ ਗੁਰ ਉਪਦੇਸ਼ ਤੈਸੇ ਭਾਵਨੀ ਭਗਤ ਪਾਏ ਘਟ ਘਟ ਪੂਰਨ ਬ੍ਰਹਮ ਪਹਿਚਾਨੀਏ। ਕਹਿੰਦੇ ਇਸੇ ਪ੍ਰਕਾਰ ਹੀ ਖਾਲਸਾ ਜੀ ਇਹ ਜਿਹੜੀ ਸ਼ਰਧਾ ਦੀ ਭਾਉਣੀ ਹੈ, ਜੋ ਸ਼ਰਧਾ ਹੈ, ਜੇ ਉਹ ਗੁਰੂ ਕਾ ਉਪਦੇਸ਼ ਪ੍ਰਾਪਤ ਹੋ ਜਾਵੇ ਕਿਸੇ ਨੂੰ, ਜਿਵੇਂ ਗੁਰੂ ਨੇ ਕਹਿ ਦਿੱਤਾ ਅੰਮ੍ਰਿਤ ਵੇਲੇ ਉੱਠੋ, ਮਹਾਰਾਜ ਦਾ ਬਚਨ ਹੈ ਕਿ ਅੰਮ੍ਰਿਤ ਵੇਲੇ ਜਾਗੋ, ਬਾਣੀ ਪੜ੍ਹੋ, ਗੁਰੂ ਕੇ ਸਿੱਖ ਬਣੋ, ਅੰਮ੍ਰਿਤਧਾਰੀ ਹੋ। ਜੇ ਬਚਨ ਨੇ ਨਾ ਸਤਿਗੁਰਾਂ ਨੇ ਵੀ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਦਾ ਅਭਿਆਸ ਕਰਨਾ, ਜਾਗਣਾ ਭਾਈ, ਅੰਮ੍ਰਿਤ ਵੇਲਾ ਸਾਂਭਣਾ। ਜਿਹੜਾ ਕੋਈ ਗੁਰੂ ਦਾ ਉਪਦੇਸ਼ ਕਮਾਉਂਦਾ ਤੇ ਖਾਲਸਾ ਜੀ ਗੁਰੂ ਦਾ ਉਪਦੇਸ਼ ਕਮਾਉਂਦਿਆਂ ਕਮਾਉਂਦਿਆਂ ਭਾਵਣੀ ਭਾਵ ਭਗਤ ਰੱਖ ਲੈਂਦਾ, ਉਹਦੇ ਅੰਦਰ ਪ੍ਰੇਮ ਪੈਦਾ ਹੋ ਜਾਂਦਾ, ਭਾਵਣੀ ਵਿੱਚ ਆ ਜਾਂਦਾ। ਕਹਿੰਦੇ ਫਿਰ ਉਹਦੇ ਹਿਰਦੇ ਵਿੱਚੋਂ, ਉਹਦੇ ਸਰੀਰ ਵਿੱਚੋਂ ਘਟ ਘਟ ਪੂਰਨ ਬ੍ਰਹਮ ਪਹਿਚਾਨੀਐ। ਕਹਿੰਦੇ ਜਿਹੜਾ ਇਹ ਯਤਨ ਕਰਦਾ ਹੈ, ਬੰਦਗੀ ਦੀ ਯਤਨ ਕਰਨਾ ਸ਼ੁਰੂ ਕਰ ਦਿੰਦਾ ਹੈ, ਉਹਦੇ ਫਿਰ ਘਟ ਘਟ ਭਾਵ ਸਰੀਰ ਵਿੱਚੋਂ, ਅੰਤःਕਰਨ ਵਿੱਚੋਂ ਉਹਨੂੰ ਆਪਣੀ ਆਤਮਾ ਨਜ਼ਰ ਆ ਜਾਂਦੀ ਹੈ ਕਿ ਭਾਈ ਮੈਂ ਕੌਣ ਹਾਂ। ਏ ਸਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ ਤਾ ਤੂੰ ਜਗ ਮੈਂ ਆਇਆ। ਜਿਹੜੀ ਜੋਤ ਰੱਬ ਨੇ ਤੇਰੇ ਵਿੱਚ ਰੱਖ ਕੇ ਧਰਤੀ ਤੇ ਤੈਨੂੰ ਭੇਜਿਆ ਹੈ, ਜਿਸ ਕਾਰਨ ਵਾਸਤੇ ਕੰਮ ਕਰਨ ਵਾਸਤੇ ਭੇਜਿਆ ਹੈ, ਜਿਹੜੀ ਆਤਮਾ ਲੈ ਕੇ ਤੂੰ ਸਰੀਰ ਨੂੰ ਲਿਆ ਕੇ ਇੱਥੇ ਪੈਦਾ ਹੋਇਆ ਹੈ, ਉਹ ਖਾਲਸਾ ਜੀ ਫਿਰ ਇੱਦਾਂ ਯਤਨ ਕੀਤਿਆਂ, ਗੁਰੂ ਤੇ ਭਾਵਨੀ ਰੱਖਿਆਂ, ਕਮਾਈ ਕੀਤਿਆਂ, ਸੇਵਾ ਕੀਤਿਆਂ, ਸਿਮਰਨ ਕੀਤਿਆਂ, ਉਹ ਫਿਰ ਜਿਹੜੀ ਸਰੀਰ ਵਿੱਚ ਲੁਕੀ ਹੋਈ ਆਤਮਾ ਹੈ, ਉਹ ਖਾਲਸਾ ਜੀ ਪੂਰਨ ਪਰਮੇਸ਼ਰ ਅਕਾਲ ਪੁਰਖ ਜੀਆਂ ਦੀ ਜੋ ਅੰਸ਼ ਬੰਸ਼ ਹੈ, ਜੋ ਉਹਦੀ ਹੀ ਖਾਲਸਾ ਜੀ ਬੂੰਦ ਹੈ, ਉਹਦੀ ਹੀ ਸ਼ਕਤੀ ਹੈ, ਜੋਤ ਹੈ, ਉਹ ਫਿਰ ਘਟ ਘਟ ਵਿੱਚ ਪ੍ਰਗਟ ਆ ਜਾਂਦੀ ਹੈ, ਸਰੀਰ ਵਿੱਚ ਪ੍ਰਗਟ ਹੋ ਜਾਂਦੀ, ਨਜ਼ਰੀ ਆ ਜਾਂਦੀ ਹੈ। ਜਿਹਨੂੰ ਸਤਿਗੁਰਾਂ ਜੀ ਨੇ ਕਹਿਣਾ ਕੀਤਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਉਹ ਪ੍ਰਗਟ ਹੋ ਜਾਂਦੀ। ਜੁਗਤੀ ਦੇ ਨਾਲ ਹੀ ਖਾਲਸਾ ਜੀ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਜੁਗਤ ਹੈ ਪਰਮੇਸ਼ਰ ਨੇ ਦੱਸੀ, ਸਿਮਰਨ ਅਭਿਆਸ ਕਰੋ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਖਾਲਸਾ ਜੀ ਦਾਸ ਨੇ ਦੋ ਕੁ ਬੇਨਤੀਆਂ ਕਰਨੀਆਂ ਨੇ। ਇੱਕ ਬੇਨਤੀ ਤੇ ਇਹ ਕਰਨੀ ਹੈ ਕਿ ਮਹਾਰਾਜ ਕਿਰਪਾ ਕਰਨ, ਜਿਨ੍ਹਾਂ ਨੂੰ ਕੋਈ ਖਾਲਸਾ ਜੀ ਲੋੜ ਹੋਵੇ, ਕੋਈ ਵਿਧਵਾ ਬੀਬੀ ਹੋਵੇ ਤੁਹਾਡੇ ਆਸੇ-ਪਾਸੇ ਜਿਨ੍ਹਾਂ ਨੂੰ ਲੋੜ ਹੋਵੇ ਰਾਸ਼ਨ ਦੀ, ਉਹ ਦਾਸ ਨੂੰ WhatsApp 'ਤੇ ਜ਼ਰੂਰ ਮੈਸੇਜ ਕਰੋ, ਨਹੀਂ ਤੇ ਇਹ ਵੀਡੀਓ ਦੇ ਥੱਲੇ ਕਮੈਂਟਾਂ ਦੇ ਵਿੱਚ ਮੈਸੇਜ ਕਰੋ, ਮੈਂ ਰਿਪਲਾਈ ਤੁਹਾਨੂੰ ਕਰਾਂਗਾ। ਜਿਹਨੂੰ ਲੋੜ ਹੋਵੇ, ਕੋਈ ਬੱਚਾ ਹੋਵੇ ਇਹੋ ਜਿਹਾ ਜਿਹਨੂੰ ਖਾਲਸਾ ਜੀ ਲੋੜ ਹੋਵੇ, ਦਾਸ ਉੱਥੇ ਜ਼ਰੂਰ ਪਹੁੰਚੇਗਾ। ਜਿੰਨੀ ਮਾਇਆ ਦਾਸ ਕੋਲੇ ਹੋਵੇਗੀ, ਜਿੰਨੇ ਜੋਗਾ ਹੋਵਾਂਗਾ, ਜਿੰਨੀ ਕੁ ਮੇਰੇ 'ਚ ਸਮਰੱਥਾ ਹੋਵੇਗੀ, ਉਸ ਹਿਸਾਬ ਦੇ ਨਾਲ ਮੈਂ ਉਹਨਾਂ ਦੀ ਗੁਰੂ ਸਾਹਿਬ ਦੀ ਕਿਰਪਾ ਸਦਕਾ ਸੇਵਾ ਕਰ ਸਕਾਂਗਾ। ਸੋ ਜਿਨ੍ਹਾਂ ਦੇ ਲਾਗੇ ਬੰਨੇ ਕੋਈ ਹੁੰਦਾ ਖਾਲਸਾ ਜੀ, ਜਿਨ੍ਹਾਂ ਦੇ ਘਰ ਕੋਈ ਕਮਾਉਣ ਵਾਲਾ ਨਾ ਹੋਵੇ, ਹਾਂ ਇਹ ਨਾ ਹੋਵੇ ਵੀ ਨਸ਼ਾ ਕਰਦੇ ਹੋਣ ਤਾਂ ਨਾ ਕਮਾਉਂਦੇ ਹੋਣ, ਉਹਨਾਂ ਦਾ ਨਹੀਂ, ਕੋਈ ਗੁਰਸਿੱਖ ਹੋਣ ਜਿਨ੍ਹਾਂ ਨੂੰ ਕੋਈ ਮਜਬੂਰੀ ਹੋਵੇ ਜਾਂ ਕੋਈ ਹੈਂਡੀਕੈਪ ਹੋਵੇ ਜਾਂ ਕੰਮ ਨਾ ਕਰ ਸਕਦਾ ਹੋਵੇ ਕਿਸੇ ਕਾਰਨ ਕਰਕੇ, ਜੇ ਕੋਈ ਇਹੋ ਜਿਹਾ ਤੁਹਾਡੇ ਲਾਗੇ ਬੰਨੇ ਨਜ਼ਰੀ ਆਉਂਦਾ ਤੇ ਜ਼ਰੂਰ ਉਹਦੇ ਬਾਰੇ ਦੱਸਣਾ, ਕਿਉਂਕਿ ਦਾਸ ਚਾਹੁੰਦਾ ਕਿ ਚਲੋ ਮਹਾਰਾਜ ਦੀ ਕਿਰਪਾ ਸਦਕਾ ਦਾਸ ਕੋਲੇ ਤੇ ਖਾਲਸਾ ਜੀ ਸਮਾਂ ਨਹੀਂ ਮਿਲਦਾ ਇਹੋ ਜਿਹਾ, ਕੰਮਕਾਜ ਬੜੇ ਨੇ ਇੱਕ ਚੰਡੀ ਦੀ ਜਾਪ ਕਰਕੇ ਸੰਗਤ ਦੇ, ਇਸ ਕਰਕੇ ਖਾਲਸਾ ਜੀ ਇੱਧਰਲੇ ਪਾਸੇ ਨੂੰ ਹੁਣ ਮਹਾਰਾਜ ਦੀ ਕਿਰਪਾ ਸਦਕਾ ਧਿਆਨ ਹੈ। ਤੇ ਦਾਸ ਚਾਹੁੰਦਾ, ਮੈਂ ਆਪ ਜੀ ਨੂੰ ਤਾਂ ਬੇਨਤੀ ਕੀਤੀ ਹੈ ਵੀ ਕੋਈ ਗਰੀਬ ਗੁਰਬਾ ਹੋਵੇ ਜਿਹਨੂੰ ਲੋੜ ਹੋਵੇ, ਉਹਦੀ ਜ਼ਰੂਰ ਆਪਾਂ ਮਦਦ ਕਰਾਂਗੇ। ਮਹਾਰਾਜ ਕਿਰਪਾ ਕਰਨ। ਜਿਹੜੀ ਫਿਰ ਖਾਲਸਾ ਜੀ ਸੇਵਾ ਮਹਾਰਾਜ ਨੇ ਮਿਹਰਾਂ ਕਰਕੇ ਸਤਿਗੁਰੂ ਦੀਨ ਦੁਨੀ ਦੇ ਮਾਲਕ ਨੇ ਜੋ ਮਿਹਰਾਂ ਕੀਤੀਆਂ ਹਨ, ਤੇ ਬਾਬਾ ਜੀ ਬਾਬਾ ਨੋਹ ਸਿੰਘ ਸਾਹਿਬ ਜੀਆਂ ਦੇ ਸਮਾਧੇ ਤੇ ਪਹਿਲਾਂ ਵੀ ਆਪਾਂ ਸੋਨੇ ਦੀ ਸੇਵਾ ਸੰਗਤ ਨੇ ਇਕੱਠੀ ਕਰਕੇ ਖਾਲਸਾ ਜੀ ਸੋਨਾ ਦਿੱਤਾ ਸੀ। ਦਾਸ ਕੋਲੇ ਉਹ ਵੀਡੀਓ ਬਣੀ ਹੋਈ ਹੈ ਤੇ ਮੈਂ ਮਹਾਂਪੁਰਸ਼ਾਂ ਦੇ ਨੂੰ ਪੁੱਛ ਕੇ ਵਿਚਾਰ ਕਰਕੇ ਤੇ ਫਿਰ ਉਹ ਜਿਹੜੀ ਵੀਡੀਓ ਹੈ, ਜੇ ਉਹ ਕਹਿ ਦੇਣਗੇ ਪਾ ਦਿਓ ਤੇ ਇੰਸਟਾਗ੍ਰਾਮ ਤੇ ਪਾਵਾਂਗੇ, ਨਹੀਂ ਤੇ ਜੇ ਕਿਸੇ ਨੇ ਉੱਦਾਂ ਵੇਖਣੀ ਹੋਵੇ ਮੈਂ ਥੋੜ੍ਹੀ ਜਿਹੀ ਭੇਜ ਦਾਂਗਾ। ਉਹ ਇਸ ਕਰਕੇ ਨਹੀਂ ਪਾਈ ਕਿ ਉਹ ਖਾਲਸਾ ਜੀ ਸਾਰਾ ਹੀ ਜਿੱਦਾਂ ਸਮਾਨ ਫੜਾਉਂਦਿਆਂ ਦੀ ਸਾਰੀ ਵੀਡੀਓ ਹੈ ਕਿ ਮਹਾਂਪੁਰਸ਼ ਕਹਿਣ ਨਾ ਕਿ ਕਿਉਂ ਪਾਈ ਹੈ ਸਾਡੀ ਇੱਦਾਂ ਵੀਡੀਓ। ਕਈ ਚੀਜ਼ਾਂ ਹੋ ਜਾਂਦੀਆਂ ਖਾਲਸਾ ਜੀ ਆਸੇ-ਪਾਸੇ ਦੀਆਂ, ਸੋ ਇਸ ਕਰਕੇ ਤੇ ਆਪਾਂ ਸੇਵਾ ਹੋਰ ਵੀ ਖਾਲਸਾ ਜੀ ਕਰਨੀ ਹੈ। ਮਹਾਂਪੁਰਸ਼ਾਂ ਨੇ ਕਿਹਾ ਵੀ ਸੀ ਅਜੇ ਦਾਸ ਤੁਹਾਨੂੰ ਹੋ ਸਕੇ ਤੇ ਕੱਲ੍ਹ ਨੂੰ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨ ਤੇ ਗੁੰਮਟ ਦੀ ਜਿਹੜੀ ਫੋਟੋ ਪਾਵੇਗਾ। ਅਜੇ ਅੱਧਾ ਗੁੰਮਟ ਬਾਕੀ ਹੈ ਜਿੱਥੇ ਸੋਨਾ ਅੱਧੇ ਤੋਂ ਜ਼ਿਆਦਾ ਹੀ ਹੈ, ਤੇ ਉਹਦੇ ਉੱਤੇ ਜਿਹੜਾ ਕੋਈ ਤਿਲ ਫੁੱਲ ਭੇਟਾ ਕੋਈ 500, 50, 100 ਜਿਵੇਂ ਕਰਕੇ ਵੀ ਕੋਈ ਸੇਵਾ ਭੇਜਣੀ ਚਾਹੁੰਦਾ ਭੇਜ ਸਕਦਾ। ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ। ਖਾਲਸਾ ਜੀ, ਆਪਾਂ ਰਲ ਮਿਲ ਕੇ ਇਹਨਾਂ ਸ਼ਹੀਦਾਂ ਦੇ ਅਸਥਾਨਾਂ ਤੇ ਸੋਨੇ ਦੀ ਸੇਵਾ ਕਰਨੀ ਹੈ, ਗੁਰੂ ਕੇ ਸਿੱਖਾਂ ਦਾ ਫਰਜ਼ ਹੈ। ਕਈ ਤੇ ਟੀਕਾ ਟਿੱਪਣੀ ਕਰਦੇ ਆ ਜੀ, ਲੈ ਸੋਨਿਆਂ ਦੀ ਕੀ ਲੋੜ ਹੈ, ਲੰਗਰਾਂ ਦੀ ਕੀ ਲੋੜ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹੋ ਜਿਹਾ ਸਮਾਂ ਆਉਣਾ, ਇਹੋ ਜਿਹਾ ਸਮਾਂ ਆ ਰਿਹਾ ਹੈ ਖਾਲਸਾ ਜੀ, ਸਿਰ ਤੇ ਖਲੋਤਾ ਹੈ, ਬਸ ਉਹ ਦਿਖਣ ਹੀ ਵਾਲਾ ਹੈ। ਇਹੋ ਜਿਹਾ ਸਮਾਂ ਆਉਣਾ ਕਿ ਰੋਟੀ ਨਹੀਂ ਲੱਭਣੀ, ਡੰਗਰਾਂ ਨੂੰ ਘਾਹ ਨਹੀਂ ਲੱਭਣਾ, ਉਸ ਵੇਲੇ ਗੁਰੂ ਕੇ ਖਾਲਸੇ ਦੇ ਲੰਗਰ ਗੱਜਣਗੇ। ਮਹਾਰਾਜ ਕਹਿੰਦੇ ਮਾਇਆ ਇਕੱਠੀ ਕਰਕੇ ਦੇਹੋ ਲੰਗਰ ਲਾਏ, ਨੰਗਾ ਭੁੱਖਾ ਅਰਥੀਆ ਖਾਲੀ ਕੋਇ ਨਾ ਜਾਏ। ਇਹ ਕਰਨੀ ਨਾਮੇ ਦੇ ਬਚਨ ਹਨ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਰੁਕਨਦੀਨ ਨਾਲ, ਕਾਜੀ ਰੁਕਨਦੀਨ ਨਾਲ ਮੱਕੇ ਮਦੀਨੇ ਅੰਦਰ ਕੀਤੇ ਸਨ। ਇਹ ਸਮਾਂ ਆਵੇਗਾ ਖਾਲਸਾ ਜੀ, ਇਸ ਕਰਕੇ ਗੁਰੂ ਕੇ ਖਾਲਸੇ ਜੋ ਕਰਦੇ ਹਨ, ਲੰਗਰ ਲਾਉਂਦੇ ਆ, ਜੋ ਕਰਦੇ ਉਹਨੂੰ ਨਿੰਦੋ ਨਾ। ਇਹ ਸਮੇਂ ਦੇ ਹਿਸਾਬ ਨਾਲ ਖੇਡ ਚੱਲ ਰਹੀ ਹੈ, ਇਸ ਕਰਕੇ ਇਹ ਸਾਰੀ ਰੀਤ ਲਗਾਤਾਰ ਚੱਲ ਰਹੀ ਹੈ ਤੇ ਇਹ ਉਸ ਵੇਲੇ ਸਫਲੀ ਹੋਵੇਗੀ। ਮਹਾਰਾਜ ਕਿਰਪਾ ਕਰਨ। ਆਓ ਖਾਲਸਾ ਜੀ, ਅੱਜ ਦੀ ਹੱਡਬੀਤੀ ਸਰਵਣ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਕਿਰਪਾ ਕੀਤੀ ਹੈ ਤੇ ਖਾਲਸਾ ਜੀ, ਇਹ ਹੱਡਬੀਤੀ ਇੱਕ ਭੈਣ ਨੇ ਸੁਣਾਉਣਾ ਕੀਤੀ ਹੈ। ਛੋਟੀ ਜਿਹੀ ਹੱਡਬੀਤੀ ਆਪ ਜੀ ਨਾਲ ਸਾਂਝੀ ਕਰ ਦੇਣੀ ਹੈ। ਤੇ ਕਹਿੰਦੀ ਭੈਣ ਦੱਸਦੀ ਹੈ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਮੈਂ ਬਹੁਤ ਟਾਈਮ ਦੀ ਜਾਂਦੀ ਹਾਂ, ਤੇ ਉਸ ਵੇਲੇ ਬਹੁਤ ਸੰਗਤ ਘੱਟ ਹੁੰਦੀ ਸੀ। ਜਦੋਂ ਦੀ ਮੈਂ ਜਾਂਦੀ ਹਾਂ, ਮੈਂ ਅੰਮ੍ਰਿਤਸਰ ਦੇ ਵਿੱਚ ਵਿਆਹੀ ਹੋਈ ਹਾਂ, ਤੇ ਬਹੁਤ ਸੰਗਤ ਉਦੋਂ ਘੱਟ ਹੁੰਦੀ ਸੀ। ਜਦੋਂ ਖਾਲਸਾ ਜੀ ਕਹਿੰਦੀ ਅਸੀਂ ਜਾਂਦੇ ਹੁੰਦੇ ਸਾਂ, ਥੋੜ੍ਹੀ ਜਿਹੀ ਸੰਗਤ ਐਤਵਾਰ ਇਕੱਠੀ ਹੁੰਦੀ ਸੀ ਤੇ ਸੁਖਮਨੀ ਸਾਹਿਬ ਦਾ ਪਾਠ ਕਰਦੀ ਹੁੰਦੀ ਸੀ। ਉਦੋਂ ਬਾਹਰ ਨਹੀਂ ਸੀ ਸੰਗਤ ਹੁੰਦੀ, ਦਰਬਾਰ ਦੇ ਅੰਦਰ ਹੁੰਦੀ ਸੀ। ਫਿਰ ਦਾਸ ਨੇ ਵੀ ਦੇਖੀ ਹੈ ਖਾਲਸਾ ਜੀ, ਅੰਦਰ ਜਿਹੜੀ ਸੰਗਤ ਸੇਵਾ ਕਰਦੀ ਹੁੰਦੀ ਸੀ, ਫਿਰ ਹੌਲੀ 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 ਬਾਹਰ ਆਉਣ ਲੱਗ ਪਏ। ਹੁਣ ਤੇ ਗੁਰੂ ਸਾਹਿਬ ਦੀ ਬੇਅੰਤ ਕਿਰਪਾ ਹੋ ਗਈ ਨਾ, ਉਸ ਵੇਲੇ ਐਵੇਂ ਸੀ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਭੈਣ ਦੱਸਦੀ ਹੈ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਦੇ ਨਾਲ ਹੀ ਮੇਰੇ ਘਰ ਚਾਰਾਂ ਧੀਆਂ ਤੋਂ ਬਾਅਦ ਭੁਜੰਗੀ ਹੋਇਆ। ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਹੀ ਮੈਂ ਮਰਨੋਂ ਬਚੀ ਹਾਂ। ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਹੀ ਸਾਡੇ ਘਰੋਂ ਵਿੱਚੋਂ ਦਲਿੱਦਰ ਦੂਰ ਹੋਇਆ। ਇਹ ਸਾਰਾ ਕੁਝ ਉਹਨੇ ਦੱਸਿਆ। ਇਹ ਵੀ ਦੱਸਿਆ ਕਿ ਮੇਰਾ ਜਿਹੜਾ ਬੇਟਾ ਆ ਉਹ ਬਹੁਤ ਬਿਮਾਰ ਹੋ ਗਿਆ ਸੀ ਤੇ ਬਾਬਾ ਦੀਪ ਸਿੰਘ ਸਾਹਿਬ ਨੇ ਰੱਖਿਆ ਕੀਤੀ, ਕਿਰਪਾ ਕੀਤੀ। ਮੈਂ ਬਹੁਤ ਟਾਈਮ ਦੀ ਆਉਂਦੀ ਹਾਂ ਤੇ ਮੈਂ ਜੋਤ ਦਾ ਘਿਓ ਲੈ ਕੇ ਉਹ ਆਪਣੇ ਬੱਚੇ ਦੇ ਲਾਉਂਦੀ ਹੁੰਦੀ ਸਾਂ ਤੇ ਉਹ ਠੀਕ ਹੋ ਜਾਂਦਾ ਸੀ। ਅੱਜ ਵੀ ਕਹਿੰਦੀ ਕਿਤੇ ਸਿਰ ਦੁਖੇ, ਕੋਈ ਦਿੱਕਤ ਆਵੇ, ਮੈਂ ਆਪਣੇ ਕੇਸਾਂ ਦੇ ਵਿੱਚ ਜੋਤ ਦਾ ਥੋੜ੍ਹਾ ਜਿਹਾ ਘਿਓ ਰਲਾ ਕੇ ਤੇਲ 'ਚ ਪਾ ਕੇ ਲਾ ਲੈਂਦੀ ਹਾਂ, ਮੈਂ ਰਾਜੀ ਹੋ ਜਾਂਦੀ ਹਾਂ, ਮੇਰੀ ਸ਼ਰਧਾ ਹੈ।
ਤੇ ਖਾਲਸਾ ਜੀ, ਦਾਸ ਨੇ ਇੱਕ ਬੰਦੇ ਨੂੰ ਸੁਣਿਆ ਵੀ ਸੀ, ਕੋਈ ਵੀਡੀਓ ਪਾਈ ਹੋਈ ਵੀ ਕੋਈ ਦੱਸੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ, ਜਾਂ ਕੋਈ ਦੱਸੇ ਵੀ ਹਾਂ ਮਹਾਰਾਜ ਨੇ ਕਿਹਾ ਹੋਵੇ ਵੀ ਹਾਂ ਵੀ ਤੈਨੂੰ ਕੋਈ ਬਿਮਾਰੀ ਹੈ, ਜਾ ਉਹ ਜੋਤ ਦੇ ਵਿੱਚੋਂ ਘਿਓ ਲਾ ਲਾ ਤਾਂ ਤੂੰ ਰਾਜੀ ਹੋ ਜਾਏਗਾ। ਇੱਕ ਬੰਦਾ ਖਾਲਸਾ ਜੀ ਬੇਅਕਲਾ ਕਹਿ ਰਿਹਾ। ਤੇ ਮੈਂ ਉਹਨੂੰ ਇੱਕ ਗੱਲ ਕਹਿਣੀ ਚਾਹੁੰਦਾ ਹਾਂ, ਜਿਸ ਵੇਲੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਤੇ ਖਾਲਸਾ ਜੀ ਉਹਨਾਂ ਦੀ ਜਿਹੜੇ ਜਿੱਥੇ ਸ਼ਹੀਦ ਕੀਤੇ ਸੀ ਉੱਥੇ ਮਨਾਹੀ ਸੀ ਆਉਣ ਤੋਂ ਵੀ ਕੋਈ ਲਾਗੇ ਨਹੀਂ ਆ ਸਕਦਾ। ਉਸ ਵੇਲੇ ਉੱਥੋਂ ਵਾਹਿਗੁਰੂ ਵਾਹਿਗੁਰੂ ਦੀਆਂ ਆਵਾਜ਼ਾਂ ਆਉਂਦੀਆਂ ਸਨ। ਤੇ ਖਾਲਸਾ ਜੀ, ਉਹ ਮਾਤਾ ਦਾ ਮੈਨੂੰ ਨਾਮ ਭੁੱਲ ਗਿਆ, ਮੈਂ ਨਾਮ ਵਿਸਰ ਗਿਆ ਹਾਂ। ਤੇ ਉਹ ਮਾਤਾ ਆਪਣੇ ਘਰੋਂ ਦੇਸੀ ਘਿਓ ਦਾ ਦੀਵਾ ਜਗਾ ਕੇ ਉਸ ਜਗ੍ਹਾ ਤੇ ਜਗਾਉਂਦੀ ਹੁੰਦੀ ਸੀ ਵੀ ਇਹ ਸ਼ਹੀਦਾਂ ਦਾ ਦੀਵਾ ਹੈ। ਤੇ ਖਾਲਸਾ ਜੀ, ਜਿਹੜਾ ਸ਼ਰਧਾ ਨਾਲ ਧਾਰ ਕੇ ਸ਼ਹੀਦਾਂ ਦੇ ਘਰ ਦੇ ਜੋ ਜਗਦੀ ਜੋਤ ਵਿੱਚੋਂ ਦੇ ਜੋ ਘਿਓ ਲਾ ਕੇ ਉਹਦਾ ਦੁੱਖ ਰੋਗ ਠੀਕ ਹੋ ਜਾਂਦਾ, ਤੇ ਤੈਨੂੰ ਮੂਰਖਾ ਕਾਹਦੀਆਂ ਸਫਾਈਆਂ ਦਈਏ, ਤੂੰ ਕੌਣ ਹੈ? ਤੇ ਸਾਡੇ ਅੰਦਰ ਵੀ ਤੇ ਵਾਹਿਗੁਰੂ ਜੀ ਦੀ ਜੋਤ, ਉੱਥੇ ਥੱਲੇ ਲੋਕ ਕਈ ਇਹੋ ਜਿਹੇ ਬਚਨ ਕਰਦੇ ਖਾਲਸਾ ਜੀ, ਸਤਿਗੁਰਾਂ ਦੀ ਨਿਰਾਦਰੀ ਕਰਦੇ, ਸੁਣੀ ਨਹੀਂ ਜਾਂਦੀ। ਏਡੇ ਬੇਅਕਲੇ ਲੋਕ ਵੀ ਧਰਤੀ ਤੇ ਹਨ ਤੇ ਮਹਾਰਾਜ ਕਹਿੰਦੇ ਉਹਨਾਂ ਦਾ ਬਹੁਤ ਮਾੜਾ ਹਾਲ ਹੋਵੇਗਾ, ਇੱਥੇ ਵੀ ਜਾਣ ਲੱਗਿਆਂ ਤੇ ਉੱਥੇ ਵੀ। ਸਤਿਗੁਰਾਂ ਦੇ ਘਰ ਦੀ ਨਿੰਦਿਆ ਕਰਨ ਵਾਲਾ, ਸਤਿਗੁਰਾਂ ਦੀ ਬਾਣੀ ਦੀ ਨਿੰਦਿਆ ਕਰਨ ਵਾਲਾ, ਸਤਿਗੁਰ ਦੇ ਸਿੱਖਾਂ ਦੀ, ਸਤਿਗੁਰਾਂ ਦੀ ਨਿੰਦਿਆ ਕਰਨ ਵਾਲਾ ਮਨੁੱਖ ਕਦੇ ਸੌਖਾ ਨਹੀਂ ਜੇ ਮਰਦਾ। ਅੱਡੀਆਂ ਰੜਕ ਰੜਕ ਕੇ ਖਾਲਸਾ ਜੀ ਮੌਤ ਮੰਗਦਾ ਮੰਗਦਾ ਮਰਦਾ। ਦਾਸ ਤੁਹਾਨੂੰ ਕੱਲ੍ਹ ਦੀ ਵੀਡੀਓ ਵਿੱਚ ਸੁਣਾਵੇਂਗਾ ਇੱਕ ਗੱਲ, ਇੱਕ ਇਹੋ ਜਿਹਾ ਬੰਦਾ ਮੈਂ ਵੀ ਆਪਣੀਆਂ ਅੱਖਾਂ ਨਾਲ ਵੇਖਿਆ ਸੀ, ਤੁਹਾਨੂੰ ਦੱਸੇਗਾ ਵੀ ਉਹ ਕੀ ਕਰਦਾ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਭੈਣ ਨੇ ਦੱਸਣਾ ਕੀਤਾ ਵੀ ਇੱਦਾਂ ਮੇਰੀ ਸ਼ਰਧਾ ਬਣੀ ਹੋਈ। ਕਹਿੰਦੇ ਪਤਾ ਨਹੀਂ ਕੀ ਗੱਲ ਹੋਈ, ਮੇਰੇ ਨਾਲ ਸਭ ਤੋਂ ਪਹਿਲਾਂ ਮੱਥੇ ਦੇ ਪੁੜਪੁੜੀ ਦੇ ਉੱਤੇ ਇੱਕ ਮੋਹਕਾ ਹੋਇਆ, ਫਿਰ ਦੋ ਧੌਣ ਤੇ ਹੋਏ, ਫਿਰ ਉਸ ਤੋਂ ਬਾਅਦ ਲੱਕ ਦੇ ਵਿੱਚ ਹੋਏ, ਲੱਤਾਂ ਤੇ ਹੋ ਗਏ। ਕਹਿੰਦੇ ਮੋਹਕੇ ਖਾਲਸਾ ਜੀ ਇੱਕ ਤੇ ਉੱਦਾਂ ਨਿਕਲ ਆਉਣੇ ਕੋਈ ਛਾਲੇ, ਭੈਣ ਕਹਿੰਦੀ ਮੋਹਕੇ ਨਿਕਲਦੇ ਸੀ, ਮੋਹਕੇ ਉਹ ਨਾ ਪੱਟੇ ਜਾਂਦੇ ਸੀ ਨਾ, ਤੇ ਉਹ ਜਦੋਂ ਵਧਣ ਲੱਗ ਪਏ, ਕਹਿੰਦੀ ਦੋਵਾਂ ਕੁ ਮਹੀਨੇ, ਡੇਢ ਕੁ ਮਹੀਨੇ ਦੇ ਵਿੱਚ ਵਿੱਚ, ਦੋਵਾਂ ਮਹੀਨਿਆਂ ਦੇ ਵਿੱਚ ਵਿੱਚ ਮੇਰੇ ਉਹ ਸਾਰੇ ਸਰੀਰ ਤੇ ਹੋ ਗਏ। ਤੇ ਇੱਕ ਮੋਕਾ ਜਿਹੜੀ ਮੇਰੀ ਅੱਖ ਤੇ ਹੋਇਆ ਨਾ, ਉਹ ਬਹੁਤ ਮੋਟਾ, ਬਹੁਤ ਹੀ ਮੋਟਾ ਹੋਇਆ। ਤੇ ਉਹ ਭੈਣ ਕਹਿੰਦੀ ਵੀ ਮੈਂ ਤੰਗ ਰਹਿਣ ਲੱਗ ਪਈ ਵੀ ਇਹ ਮੈਨੂੰ ਕੀ ਕੋਈ ਬਿਮਾਰੀ ਤਾਂ ਨਹੀਂ ਲੱਗ ਗਈ ਜਾਂ ਕੋਈ ਰੋਗ ਤਾਂ ਨਹੀਂ ਚੰਬੜ ਗਿਆ, ਕੋਈ ਕਸ਼ਟ ਆ ਗਿਆ ਮੇਰੇ ਤੇ। ਕਹਿੰਦੀ ਮੈਂ ਬੜੀਆਂ ਡਾਕਟਰਾਂ ਨੂੰ ਮਿਲਿਆ ਤੇ ਇੱਕ ਡਾਕਟਰ ਨੇ ਮੈਨੂੰ ਕੋਈ ਦਵਾਈ ਦਿੱਤੀ ਵੀ ਇਹ ਤੁਸੀਂ ਆਪਣੇ ਸਾਰੇ ਮੋਹਕਿਆਂ ਦੇ ਥੋੜ੍ਹੀ ਥੋੜ੍ਹੀ ਲਾ ਲੈਣੀ। ਤੇ ਉਹ ਕਹਿੰਦੀ ਮੈਂ ਲਾਉਂਦੀ ਸਾਂ ਤੇ ਉਹ ਝੜ ਜਾਂਦੇ ਸੀ ਸਰੀਰ ਤੇ ਹੋਰ ਹੋ ਜਾਂਦੇ ਸੀ ਮੋਹਕੇ। ਮੈਂ ਵੀ ਖਾਲਸਾ ਜੀ ਉਹਨਾਂ ਦੀ ਗੱਲ ਸੁਣ ਕੇ ਵੈਸੇ ਹੈਰਾਨ ਹੋਇਆ। ਚਲੋ ਦਾਸ ਦੇ ਵੀ ਸਰੀਰ ਤੇ ਦੋ ਚਾਰ ਹਨ, ਪਰ ਕਈਆਂ ਮੇਰੀ ਜਿਹੜੇ ਭੈਣ ਹੈ ਉਹਨਾਂ ਦੇ ਵੀ ਸੀ। ਤੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਇਸ਼ਨਾਨ ਕੀਤਾ ਸੀ ਤੇ ਖਾਲਸਾ ਜੀ ਪਹਿਲਾਂ ਵੇਖਿਆ ਸੀ ਪੈਰ ਤੇ ਹੈਗੇ ਸੀ, ਜਦੋਂ ਪਰਿਕਰਮਾ ਕਰਕੇ ਪੈਰ ਵੇਖਿਆ ਤੇ ਮੋਕਾ ਨਹੀਂ ਸੀ ਹੈਗਾ। ਏਡੀ ਕਿਰਪਾ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਨੇ ਵਰਤਾਉਣਾ ਕੀਤੀ ਸੀ। ਪਰ ਇਹ ਜਿਹੜੀ ਹੱਡ ਬੀਤੀ ਭੈਣ ਨੂੰ ਮੈਂ ਵਾਰ-ਵਾਰ ਪੁੱਛਿਆ ਵੀ ਭੈਣੇ ਵੀ ਥੋੜ੍ਹੇ ਹੋਣਗੇ, 10-15 ਹੋਣਗੇ, ਕਿੱਦਾਂ? ਕਹਿੰਦੇ ਨਹੀਂ, ਮੇਰਾ ਸਰੀਰ ਹੀ ਭਰ ਗਿਆ ਸੀ।
ਤੇ ਚਲੋ ਉਹਨਾਂ ਦੀ ਹੱਡਬੀਤੀ ਸੁਣੀ ਤੇ ਉਹਨਾਂ ਨੇ ਦੱਸਿਆ ਵੀ ਇੱਦਾਂ ਬਹੁਤ ਮੈਨੂੰ ਜਿੱਦਾਂ ਦਿੱਕਤ ਹੋਈ ਆ, ਮੇਰੇ ਵੱਲ ਜਿਹਨੇ ਵੇਖਣਾ ਉਹਨੇ ਬੜੇ ਹੋਰ ਅਜੀਬ ਜਿਹੇ ਰੰਗ ਨਾਲ ਵੇਖਣਾ, ਢੰਗ ਨਾਲ ਵੇਖਣਾ। ਮੈਂ ਦਵਾਈ ਵੀ ਖਾਧੀ, ਉਹ ਦਵਾਈ ਵੀ ਲਾਉਣੇ, ਉਹਨੇ ਝੜ ਜਾਣਾ, ਜਦੋਂ ਲੱਥ ਜਾਣਾ। ਤੇ ਫਿਰ ਕਹਿੰਦੇ ਮੈਂ ਉਹ ਵੀ ਕੀਤਾ, ਉਹ ਧਾਗੇ ਨਾਲ ਪੁੱਟਦੇ ਨੇ, ਉਹ ਵੀ ਕੀਤਾ ਤੇ ਮੇਰੇ ਸਰੀਰ ਦੇ ਉੱਤੇ ਕੇਸ ਜ਼ਿਆਦਾ ਹੋਣ ਕਰਕੇ ਤੇ ਮੈਨੂੰ ਉਹ ਚੰਗਾ ਨਹੀਂ ਸੀ ਲੱਗਦਾ, ਕੇਸ ਵੀ ਨਾਲ ਪੱਟੇ ਜਾਂਦੇ ਸੀ। ਕਹਿੰਦੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਬਾਬਾ ਜੀ ਕਿਰਪਾ ਕਰੋ, ਇਹ ਕੀ ਦੁੱਖ ਰੋਗ ਮੈਨੂੰ ਚੰਬੜਿਆ ਹੈ, ਇਹ ਕਿਹੜਾ ਕਸ਼ਟ ਹੈ ਜਿਹੜਾ ਮੈਨੂੰ ਚੰਬੜਿਆ, ਕਿਰਪਾ ਕਰਕੇ ਦੂਰ ਕਰੋ। ਕਹਿੰਦੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਫਿਰ ਬਾਣੀ ਪੜ੍ਹਨੀ ਸ਼ੁਰੂ ਕੀਤੀ। ਸੁਖਮਨੀ ਸਾਹਿਬ ਦੇ 5 ਪਾਠ ਮੈਂ ਦਿਨ ਵਿੱਚ ਕਰਕੇ ਆਉਣੇ। ਜਦੋਂ ਮੇਰੇ ਬੱਚਿਆਂ ਨੇ ਸਕੂਲ ਚਲੇ ਜਾਣਾ ਤੇ ਉਦੋਂ ਜਾ ਕੇ ਮੈਂ ਮਹਾਰਾਜ ਦੇ ਚਰਨਾਂ ਵਿੱਚ ਇਹ ਅਰਦਾਸ ਕਰਨੀ, ਬੇਨਤੀ ਕਰਨੀ, ਬਾਣੀ ਪੜ੍ਹਨੀ। ਕਈ ਵਾਰ 2-3 ਪਾਠ ਘਰੇ ਕਰ ਜਾਣੇ, ਬਾਕੀ 1-2 ਉੱਥੇ ਕਰ ਲੈਣੇ, ਇੱਦਾਂ ਬਾਣੀ ਪੜ੍ਹਨੀ। ਕਹਿੰਦੇ ਇੱਕ ਦਿਨ ਨਾ ਮੈਨੂੰ ਇੱਦਾਂ ਹੀ ਇੱਕ ਮਾਤਾ ਜੀ ਬਜ਼ੁਰਗ ਉੱਥੇ ਮਿਲੇ ਸ਼ਹੀਦਾਂ ਸਾਹਿਬ ਸੇਵਾ ਕਰਦਿਆਂ, ਤੇ ਉਹ ਮੈਨੂੰ ਕਹਿਣ ਲੱਗੇ, ਪੁੱਤ ਤੇਰੇ ਆ ਕਿਉਂ ਹੋਏ ਆ, ਕੀ ਗੱਲ ਹੋਈ ਆ, ਇਹ ਕਾਹਤੋਂ ਇੰਨੇ ਤੇਰੇ ਮੂੰਹ ਤੇ ਨਿਕਲੇ ਆ, ਹੱਥ ਪੈਰਾਂ ਤੇ ਨਿਕਲੇ ਆ? ਤੇ ਮੈਂ ਉਹਨਾਂ ਨੂੰ ਦੱਸਿਆ ਵੀ ਮਾਤਾ ਜੀ ਇੱਦਾਂ। ਉਹ ਮੈਨੂੰ ਕਹਿੰਦੇ ਵੀ ਤੂੰ ਨਾ ਮਹਾਰਾਜ ਦੇ ਘਰ ਝਾੜੂ ਦਿਆ ਕਰ, ਝਾੜੂ ਦਿਆ ਕਰ, ਜਿਉਂ-ਜਿਉਂ ਝਾੜੂ ਦੇਵੇਂਗੀ ਤੇਰੇ ਮੋਕੇ ਝੜ ਜਾਣਗੇ। ਜਿੱਦਾਂ ਜਿੱਦਾਂ ਤੂੰ ਸਾਫ਼ ਕਰੇਂਗੀ ਗੁਰੂ ਘਰ ਦੇ ਥਾਂ ਨੂੰ, ਉੱਦਾਂ ਉੱਦਾਂ ਤੇਰੇ ਸਰੀਰ ਤੋਂ ਮੋਕੇ ਝੜ ਜਾਣਗੇ। ਮੈਂ ਉਹ ਮਾਤਾ ਦਾ ਬਚਨ ਸੱਤ ਮੰਨਿਆ। ਫਿਰ ਉਹ ਮਾਤਾ ਮੈਨੂੰ ਤੁਰਨ ਲੱਗੇ ਮੈਨੂੰ ਜਾ ਕੇ ਕਹਿੰਦੇ, ਇੱਦਾਂ ਕਰੀਂ, ਇੱਕ ਬਚਨ ਹੋਰ ਮੰਨ, ਕੀ ਪਤਾ ਤੇਰੇ ਤੇ ਬਾਬਾ ਦੀਪ ਸਿੰਘ ਸਾਹਿਬ ਦੀ ਕੋਈ ਕਿਰਪਾ ਹੋਈ ਆ, ਮੇਰੇ ਆਪੇ ਹੀ ਮਨ 'ਚ ਆ ਗਈ ਗੱਲ ਤੇ ਮੈਂ ਤੈਨੂੰ ਦੱਸ ਦਿੰਦੀ ਹਾਂ। ਤੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਕਿਹਾ, ਹਾਂਜੀ ਮਾਤਾ ਜੀ ਦੱਸੋ। ਕਹਿੰਦੇ ਵੀ ਬਾਬਾ ਨੋਹਰ ਸਿੰਘ ਸਾਹਿਬ ਦੇ ਸਥਾਨੇ ਤੇ ਚਣੇ ਲੈ ਕੇ ਜਾ, 5 ਕਿਲੋ 10 ਕਿਲੋ ਚਣੇ ਲੈ ਕੇ ਜਾ, ਉੱਥੇ ਘੋੜਿਆਂ ਨੂੰ ਪਾ, ਜਿੱਦਾਂ ਘੋੜਿਆਂ ਨੂੰ ਪਾਏਂਗੀ ਅਰਦਾਸ ਕਰਾ ਲਈ ਉੱਥੇ ਤੇ ਜਾਂ ਆਪ ਕਰ ਲਈ ਕਿ ਮਹਾਰਾਜ ਕਿਰਪਾ ਕਰੋ। ਕਹਿੰਦੇ ਜਿਉਂ-ਜਿਉਂ ਘੋੜੇ ਚਣੇ ਛਕਣਗੇ ਨਾ, ਤੇਰਾ ਰੋਗ ਠੀਕ ਹੋ ਜਾਏਗਾ, ਤੇਰੇ ਉੱਦਾਂ ਹੀ ਮੋਕੇ ਝੜ ਜਾਣਗੇ, ਜਿੱਦਾਂ ਜਿੱਦਾਂ ਘੋੜੇ ਚਣੇ ਛਕਣਗੇ ਤੇਰੇ ਮੋਕੇ ਜਾਂਦੇ ਲੱਗਣਗੇ। ਇਹ ਉਹਨਾਂ ਨੇ ਮੈਨੂੰ ਬਚਨ ਕੀਤਾ। ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ। ਕਹਿੰਦੀ ਮੈਂ ਸੱਤ ਕਰਕੇ ਬਚਨ ਮੰਨਿਆ ਵੀ ਮੈਨੂੰ ਮਹਾਰਾਜ ਨੇ ਦੱਸਿਆ। ਕਹਿੰਦੀ ਮੈਂ ਉਸੇ ਦਿਨ ਹੀ ਫਿਰ ਚਣੇ ਲੈ ਕੇ ਉੱਥੇ ਚਲੇ ਗਈ ਬਾਬਾ ਨੋਹਰ ਸਿੰਘ ਸਾਹਿਬ ਦੇ ਸਥਾਨ। ਉੱਥੇ ਸਿੰਘ ਸਾਹਿਬ ਸੀ ਤਬੇਲੇ ਦੇ ਵਿੱਚ, ਉਹਨਾਂ ਨੂੰ ਮੈਂ ਕਿਹਾ ਵੀ ਵਾਹਿਗੁਰੂ ਜੀ ਆ ਘੋੜਿਆਂ ਲਈ ਚਣੇ ਲੈ ਕੇ ਆਏ। ਉਹ ਮੈਨੂੰ ਕਹਿੰਦੇ ਵੀ ਤੁਸੀਂ ਜਾਓ ਸਾਹਮਣੇ ਘੋੜਿਆਂ ਨੂੰ ਆਪ ਹੀ ਪਾ ਦਿਓ। ਤੇ ਕਹਿੰਦੀ ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਡਰ ਲੱਗਦਾ, ਮੈਂ ਕਦੇ ਘੋੜਿਆਂ ਕੋਲੇ ਨਹੀਂ ਹੋਈ। ਤੇ ਕਹਿੰਦੇ ਕੁਛ ਨਹੀਂ, ਕਹਿੰਦੇ ਤੁਸੀਂ ਪਾ ਦਿਓ। ਤੇ ਉੱਥੇ 2 ਘੋੜੇ ਖਾਲਸਾ ਜੀ ਬੱਝੇ ਸਨ, ਦੋਵੇਂ ਚਿੱਟੇ। ਤੇ ਜਦੋਂ ਮੈਂ ਉਹਨਾਂ ਨੂੰ ਚਣੇ ਘੋੜਿਆਂ ਨੂੰ ਪਾਏ ਨਾ, ਪਾ ਕੇ ਤੇ ਬੜੇ ਮਨ ਨੂੰ ਸਕੂਨ ਹੋਇਆ। ਮੈਂ ਕਿੰਨਾ ਚਿਰ ਉੱਥੇ ਖਲੋਤੀ ਰਹੀ, ਵੇਂਹਦੀ ਰਹੀ, ਉਹ ਖਾਂਦੇ ਸੀ ਘੋੜੇ, ਖਾਂਦਿਆਂ ਖਾਂਦਿਆਂ ਤੇ ਮੈਂ ਉੱਥੋਂ ਵਾਪਸ ਆਈ, ਮੱਥਾ ਟੇਕਿਆ, ਘਰੇ ਆਈ। ਕਹਿੰਦੇ ਭਾਈ ਸਾਹਿਬ ਜੀ ਤੁਸੀਂ ਸੱਚ ਜਾਣਿਓ, ਮੈਨੂੰ ਪਤਾ ਵੀ ਨਹੀਂ ਲੱਗਾ ਉਹ ਮੋਕੇ ਕਿੱਥੇ ਗਏ। ਕਹਿੰਦੇ ਰਾਤ ਘਰੇ ਆ ਕੇ ਸੁੱਤੀ ਆਂ ਤੇ ਥੋੜ੍ਹੇ ਜਿਹੇ ਜਿਹੜੇ ਮੇਰੇ ਹੱਥਾਂ ਤੇ ਰਹਿ ਗਏ ਸੀ, ਬਾਕੀ ਜਿਹੜੇ ਨਜ਼ਰੀ ਆਉਂਦੇ ਸੀ ਪੈਰਾਂ ਤੇ, ਮੂੰਹ ਤੇ, ਜਿਹੜਾ ਅੱਖ ਤੇ ਸੀ ਹੋਇਆ ਸੀ, ਕਹਿੰਦੇ ਉਹ ਪਤਾ ਹੀ ਨਹੀਂ ਕਿੱਥੇ ਚਲੇ ਗਏ।
ਕਹਿੰਦੇ ਮੈਨੂੰ ਲੱਗਾ ਵੀ ਝੜ ਗਏ ਹੋਣਗੇ, ਮੰਜੇ ਤੇ ਡਿੱਗੇ ਹੋਣਗੇ, ਪਰ ਨਹੀਂ। ਕਹਿੰਦੇ ਮੈਂ ਉਹ ਚੀਜ਼ ਨੂੰ ਬਿਆਨ ਹੀ ਨਹੀਂ ਕਰ ਸਕਦੀ, ਉਹ ਕਿੱਦਾਂ ਦਾ ਉਹ ਸਮਾਂ ਹੋਊਗਾ, ਮੈਂ ਉਹਦੇ ਬਾਰੇ ਕਹਿ ਨਹੀਂ ਸਕਦੀ। ਕਹਿੰਦੀ ਵੀ ਉੱਥੇ ਤੁਸੀਂ ਸੰਗਤ ਨੂੰ ਜ਼ਰੂਰ ਦੱਸਿਓ ਵੀ ਮਹਾਰਾਜ ਰੋਗ ਕੱਟਦੇ ਆ, ਸ਼ਹੀਦ ਕਿਰਪਾ ਕਰਦੇ ਆ, ਪਰ ਕਹਿੰਦੀ ਮੈਂ ਉਹ ਚੀਜ਼ ਨਹੀਂ ਦੱਸ ਸਕਦੀ ਕਿ ਭਾਈ ਸਾਹਿਬ ਜੀ ਉਹ ਮੋਕੇ ਕਿੱਥੇ ਗਏ। ਤੇ ਉਹ ਜਦੋਂ ਮੋਕੇ ਮੈਂ ਸਵੇਰੇ ਵੇਖੇ, ਮੇਰੇ ਸਰੀਰ ਤੇ ਨਹੀਂ ਸੀ, ਮੇਰੇ ਪਿੰਡੇ ਤੇ ਨਹੀਂ ਸੀ, ਤੇ ਮੈਂ ਉਦੋਂ ਕੀ ਮਹਿਸੂਸ ਕਰ ਰਹੀ ਸਾਂ ਉਹ ਵੀ ਮੈਂ ਬਿਆਨ ਨਹੀਂ ਸੀ ਕਰ ਸਕਦੀ। ਏਡੀ ਕਹਿੰਦੀ ਕਿਰਪਾ ਮੈਂ ਇਹਨਾਂ ਮੇਰੇ ਤੇ ਸੱਚੇ ਪਾਤਸ਼ਾਹ ਨੇ। ਕਹਿੰਦੀ ਫਿਰ ਮੈਨੂੰ ਉਦਣ ਮਹਿਸੂਸ ਹੋਇਆ ਕਿ ਇਹ ਜਿਹੜਾ ਮੇਰਾ ਰੋਗ ਸੀ, ਜੇ ਮੈਂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ, ਰੱਬ ਮੇਰੇ ਨਾਲ ਹੈ, ਸ਼ਹੀਦ ਸਿੰਘ ਮੇਰੇ ਨਾਲ ਹੈ, ਤਾਂ ਹੀ ਤੇ ਸੁਣੀ ਗਈ ਹੈ। ਐਵੇਂ ਖਾਲਸਾ ਜੀ ਮਹਾਰਾਜ ਨੇ ਕਿਰਪਾ ਕੀਤੀ, ਸਤਿਗੁਰਾਂ ਨੇ ਦਇਆ ਕੀਤੀ ਤੇ ਭੈਣ ਦਾ ਜਿਹੜਾ ਰੋਗ ਸੀ ਉਹ ਠੀਕ ਕੀਤਾ, ਰਾਜੀ ਕੀਤਾ। ਸੋ ਮਹਾਰਾਜ ਕਿਰਪਾ ਕਰਦੇ ਨੇ ਖਾਲਸਾ ਜੀ, ਨਿਮਾਣੇ ਨਿਤਾਣੇ ਹੋ ਕੇ ਉਹਨਾਂ ਦੇ ਦਰ ਜਾਈਏ। ਮਹਾਰਾਜ ਭੁੱਖਿਆਂ ਨੂੰ ਰਜਾ ਦਿੰਦੇ, ਦੁਖੀਆਂ ਨੂੰ ਹਸਾ ਦਿੰਦੇ ਤੇ ਗਰੀਬਾਂ ਨੂੰ ਖਾਲਸਾ ਜੀ ਖਜ਼ਾਨਾ ਬਖਸ਼ ਦਿੰਦੇ। ਸੋ ਮਹਾਰਾਜ ਤੇ ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ, ਨਿਓਟਿਆਂ ਦੀ ਓਟ ਹੈ, ਨਿਆਸਰਿਆਂ ਦਾ ਉਹ ਆਸਰਾ ਹੈ, ਨਿਧਿਰਿਆਂ ਦਾ ਧਿਰ ਹੈ ਖਾਲਸਾ ਜੀ, ਨਚੀਜਿਆਂ ਦਾ ਚੀਜ਼ ਹੈ ਤੇ ਪੀਰਾਂ ਦਾ ਪੀਰ ਸਤਿਗੁਰੂ ਹੈ। ਉਹਦੇ ਤੋਂ ਵੱਡਾ ਕੋਈ ਜ਼ਾਹਰਾ ਪੀਰ ਨਹੀਂ। ਜ਼ਾਹਰ ਪੀਰ ਜਗਤ ਗੁਰ ਬਾਬਾ, ਸਾਰੇ ਸੰਸਾਰ ਤੋਂ ਜੇ ਜ਼ਾਹਰਾ ਹੈ ਤੇ ਗੁਰੂ ਨਾਨਕ ਸਾਹਿਬ ਪੀਰ ਹੈ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਵਰਗਾ ਹੋਰ ਖਾਲਸਾ ਜੀ ਸੰਸਾਰ ਉੱਤੇ ਕੋਈ ਹੈ ਨਹੀਂ। ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਹਨ। ਤੇ ਮਹਾਰਾਜ ਨੂੰ ਯਾਦ ਕਰਿਆ ਕਰੋ, ਸ਼ਹੀਦਾਂ ਨੂੰ ਯਾਦ ਕਰਿਆ ਕਰੋ, ਮਹਾਰਾਜ ਕਿਰਪਾ ਕਰਦੇ, ਮਿਹਰਾਂ ਕਰਦੇ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।